ਓਏ ਓਏ, ਕਿੱਥੇ ਕਿੱਥੇ?
ਪੈ ਗਿਆ ਦਾਗ, ਉਹ ਦਾਗ ਪੈ ਗਿਆ, ਲੈ ਇਹ ਬਣ ਗਿਆ ਸੱਪ। ਡੋਲ ਦੇ, ਡੋਲ ਦੇ, ਸਾਰੇ ਡੋਲ ਦੇ। ਓਏ ਆਹ ਦੇਖੋ, ਪੱਕਾ ਦਾਗ ਪੈ ਗਿਆ, ਪੈ ਗਿਆ। ਇਹ ਕੋਕਾ ਕੋਲਾ ਕਰਤਾ ਕੁੜਤਾ ਪਜਾਮਾ ਕਾਲਾ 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 ਕਾਲਾ।
ਨਾ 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 ਨਾ।
ਇਹ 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 ਹੁਣੇ ਦੇਖ ਲੈਂਦੇ ਆ।
ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ 1500-1500 ਰੁਪਏ ਦਾ ਮਿਲਦਾ, ਅਸੀਂ 1400 ਰੁਪਏ ਦੇ ਦੋ ਕਰਤੇ, ਮਤਲਬ 700 ਰੁਪਏ ਦਾ ਇੱਕ। ਆਹ ਦੁਬਈ ਵਾਲਾ ਕੁੜਤਾ ਪਜਾਮਾ ਆਹ ਚੈੱਕ ਕਰ ਲਓ, ਜਿਹੜੇ ਦੁਬਈ ਵਾਲੇ ਸ਼ੇਖ ਪਾਉਂਦੇ ਆ। ਰੇਟ ਦੱਸੋ ਤੁਸੀਂ ਕਿੰਨੇ ਦਾ ਮਿਲਦਾ ਬਾਜ਼ਾਰ 'ਚ?
ਬਾਈ ਜੀ, ਕੋਈ 4000, 4500।
ਓਏ 1100 'ਚ ਲੈ ਜਾਓ ਭਾਜੀ, 1100।
ਆਹ ਦੇਖੋ ਜੀ, ਕੱਪੜਾ ਵੀ ਬੜਾ ਸੋਹਣਾ, Super Quality, ਪ੍ਰੀਮੀਅਮ ਕੁਆਲਿਟੀ ਦੇ ਰਹੇ ਆ। 4-4000 ਵਾਲੇ ਕੁੜਤੇ ਪਜਾਮੇ ਲੈ ਜਾਓ 11-1100 ਚ।
ਆ
ਉਹ ਲੈ ਜਾਓ, ਲੈ ਜਾਓ, ਲੈ ਜਾਓ, ਉਹ ਲੈ ਜਾਓ। 10-10 ਹਜ਼ਾਰ 2 ਪੀਸ ਕੋਟ ਪੈਂਟ ਸਿਰਫ 2995 ਚ ਲੈ ਜਾਓ। 3 ਪੀਸ ਕੋਟ ਪੈਂਟ ਜਿਹੜਾ ਤੁਸੀਂ ਲੈਂਦੇ ਹੋ 15-15 ਹਜ਼ਾਰ ਦਾ, ਉਹ ਸਾਡੇ ਕੋਲ ਸਿਰਫ 3760 ਚ ਸਿਲਾਈ ਕਰਕੇ ਲੈ ਜਾਓ। Matu Shree Dastar Baghapurana, ਜਿੱਥੇ ਤੁਹਾਨੂੰ ਮਿਲਣੇ ਆ ਹਰ ਤਰ੍ਹਾਂ ਦੇ ਰੰਗ ਬਰੰਗੇ ਕੁੜਤੇ ਪਜਾਮੇ। ਉਹ ਜਿਹੜਾ ਮਿਲਦਾ 3-3 ਹਜ਼ਾਰ ਦਾ ਕੁੜਤਾ ਪਜਾਮਾ, 1400 ਚ ਲੈ ਜਾਓ ਸਿਲਾਈ ਕਰਕੇ। ਕੁੜਤੇ ਪਜਾਮੇ ਦੇ ਪਾਉਣ ਲਈ ਬਾਸਕਟਾਂ ਵੀ ਤੁਹਾਨੂੰ ਦਵਾਂਗੇ ਬਹੁਤ ਸੋਹਣੀਆਂ ਸੋਹਣੀਆਂ। ਕੋਈ 15,000 ਨਹੀਂ, ਕੋਈ 17,000 ਨਹੀਂ, ਸਿਰਫ 6-7 ਹਜ਼ਾਰ ਰੁਪਏ ਦੇ ਵਿੱਚ ਲੈ ਜਾਓ ਸ਼ੇਰਵਾਨੀ 6-7 ਹਜ਼ਾਰ ਚ। ਬਾਈ ਜੀ, ਗਰਮੀਆਂ ਦਾ ਮੌਸਮ ਆ ਗਿਆ, ਕੁੜਤੇ ਪਜਾਮੇ 'ਚ ਕੀ ਆਫਰਾਂ ਚੱਲ ਰਹੀਆਂ?
ਬਿਲਕੁਲ। ਆਹ ਚੱਕੋ ਭਾਜੀ, ਪਟਾਕਾ ਤਾਂ ਇੱਥੇ ਪਾਤਾ। ਜਿਹੜਾ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ 1500-1500 ਰੁਪਏ ਦਾ ਮਿਲਦਾ, ਅਸੀਂ 1400 ਰੁਪਏ ਦੇ ਦੋ ਕਰਤੇ, ਮਤਲਬ 700 ਰੁਪਏ ਦਾ ਇੱਕ।
700 ਰੁਪਏ ਦਾ ਕੁੜਤਾ ਪਜਾਮਾ।
ਬਿਲਕੁਲ ਭਾਜੀ। ਆਹ ਦੁਬਈ ਵਾਲਾ ਕੁੜਤਾ ਪਜਾਮਾ ਆਹ ਚੈੱਕ ਕਰ ਲਓ, ਜਿਹੜੇ ਦੁਬਈ ਵਾਲੇ ਸ਼ੇਖ ਪਾਉਂਦੇ ਆ। ਰੇਟ ਦੱਸੋ ਤੁਸੀਂ ਕਿੰਨੇ ਦਾ ਮਿਲਦਾ ਬਾਜ਼ਾਰ 'ਚ?
ਬਾਈ ਜੀ, ਕੋਈ 4000, 4500।
ਓਏ 1100 'ਚ ਲੈ ਜਾਓ ਭਾਜੀ, 1100 ਰੁਪਏ ਦੇ ਵਿੱਚ ਭਾਜੀ।
4000 ਵਾਲਾ ਕੁੜਤਾ ਪਜਾਮਾ 1100 ਚ।
ਬਿਲਕੁਲ ਭਾਜੀ। ਆਹ ਚੱਕੋ ਪੇਪਰ ਕਾਟਨ ਦਾ ਕੁੜਤਾ ਪਜਾਮਾ ਬਾਜ਼ਾਰਾਂ 'ਚ 5-5 ਹਜ਼ਾਰ ਦਾ, ਚੱਕੋ 1100 ਰੁਪਏ ਦਾ ਇਹ ਵੀ ਪੇਪਰ ਕਾਟਨ।
ਲਓ ਆਹ ਦੇਖੋ ਜੀ, ਕੱਪੜਾ ਵੀ ਬੜਾ ਸੋਹਣਾ, Super Quality, ਪ੍ਰੀਮੀਅਮ ਕੁਆਲਿਟੀ ਦੇ ਰਹੇ ਆ। 4-4 ਹਜ਼ਾਰ ਵਾਲੇ ਕੁੜਤੇ ਪਜਾਮੇ ਲੈ ਜਾਓ 11-1100 ਚ।
ਆਹ ਚੱਕੋ ਭਾਜੀ, ਕੁੜਤਾ ਪਜਾਮਾ ਪੂਰਾ ਵਾਟਰ ਪ੍ਰੂਫ ਆ, ਚਾਹੇ ਚਾਹ ਡੋਲੋ, ਚਾਹੇ ਕੋਲਡ ਡਰਿੰਕ, ਪਾਣੀ ਡੋਲੋ, ਕੁਛ ਨਹੀਂ ਇਹਦੇ ਤੇ ਖੜਨਾ।
ਉਹ ਤੇਰੀ ਸਰਦਾਰ ਜੀ ਮੱਤ ਮਾਰੀ ਗਈ ਆ।
ਨਹੀਂ ਭਾਜੀ।
ਉਹ ਤੁਸੀਂ ਕਹਿੰਦੇ ਹੋ ਇਹਨੂੰ ਵਾਟਰਪ੍ਰੂਫ, ਤੁਸੀਂ ਕਹਿੰਦੇ ਹੋ ਚਾਹੇ ਚਾਹ ਡੋਲੋ, ਚਾਹੇ ਕੋਕ ਡੋਲੋ, ਹੋਣਾ ਕੁਛ ਨਹੀਂ।
ਹਾਂਜੀ ਬਿਲਕੁਲ।
How is this possible?
ਭਾਜੀ, ਪੋਸੀਬਲ ਹੈਗਾ।
ਤੁਸੀਂ ਯਾਰ ਮੂਰਖ ਬਣਾਉਣੇ ਲੋਕਾਂ ਨੂੰ।
ਨਾ ਨਾ ਭਾਜੀ, ਸੱਚ ਕਹਿੰਦੇ ਆ।
ਬਾਈ ਜੀ, ਮੈਂ ਤੁਹਾਡਾ ਝੂਠ ਫੜ ਲੈਣਾ। ਮੈਂ ਆਪਣੀ ਆਈ ਤੇ ਆ ਗਿਆ।
ਓਹੋ ਭਾਜੀ, ਗੱਲਾਂ ਕਿਹੜੀਆਂ ਕਰੀ ਜਾਂਦੇ ਹੋ ਭਾਜੀ?
ਮੈਂ ਹੁਣੇ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਕਰ ਦਊਂ।
ਸੱਚ ਬੋਲਦੇ ਆ। Matu Shree Dastar Baghapurana, ਡਗੇ ਦੀ ਚੋਟ ਤੇ ਗੱਲ ਕਹਿੰਦੇ
ਦੇਖ ਵੀਡੀਓ ਬਣਦੀ, ਕੈਮਰਾ ਮੇਰੇ ਕੋਕ ਦਾ ਗਲਾਸ ਲੈ ਕੇ ਡੋਲ ਦੇਣਾ।
ਭਾਜੀ। ਮੈਂ ਕਹਿੰਦਾ ਜੋ ਮਰਜ਼ੀ ਕਰ ਲਓ ਤੁਸੀਂ।
ਲਿਆ ਯਾਰ, ਫਿਰ ਏਦਾਂ ਇਹ ਵੀ ਦੇਖ ਲੈਨੇ ਫਿਰ ਅੱਜ ਕੱਟਾ ਕੱਟੀ ਕੱਢ ਲੈਨੇ ਆ।
ਲੈ ਮੈਂ ਕਹਿੰਦਾ ਕੱਢ ਲੈਣੇ।
ਆ ਲੋ, ਡੋਲਦਾ ਜੀ ਕੋਕ, ਉਹ ਬਣ ਗਿਆ, ਉਹ ਸੱਪ ਬਣ ਗਿਆ। ਆ ਦੇਖੋ, ਉਹ ਜਿੱਦਾਂ ਮਰਜ਼ੀ ਕਹਿੰਦੇ ਛਾਲਾਂ ਮਰਾਈ ਜਾਓ। ਪੈ ਗਿਆ ਦਾਗ, ਉਹ ਦਾਗ ਪੈ ਗਿਆ, ਲੈ ਇਹ ਬਣ ਗਿਆ ਸੱਪ।
ਓਏ ਓਏ, ਕਿੱਥੇ ਕਿੱਥੇ?
ਡੋਲ ਦੇ, ਡੋਲ ਦੇ, ਸਾਰੇ ਡੋਲ ਦੇ। ਓਏ ਆਹ ਦੇਖੋ, ਪੱਕਾ ਦਾਗ ਪੈ ਗਿਆ, ਪੈ ਗਿਆ। ਇਹ ਕੋਕਾ ਕੋਲਾ ਕਰਤਾ ਕੁੜਤਾ ਪਜਾਮਾ ਕਾਲਾ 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 ਕਾਲਾ।
ਨਾ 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 ਨਾ।
ਇਹ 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 ਹੁਣੇ ਦੇਖ ਲੈਂਦੇ ਆ। ਇਹ ਇੱਕ ਮਿੰਟ, ਆਹ ਲਓ ਜੀ, ਹੋ ਗਿਆ ਕਾਲਾ, ਹੋ ਗਿਆ ਕੁੜਤਾ ਪਜਾਮਾ, ਹੋ ਗਿਆ ਕਾਲਾ, ਪੈ ਗਿਆ ਦਾਗ।
ਲੈ ਕਿੱਥੇ ਕਿੱਥੇ ਕਿੱਥੇ?
ਇੱਥੇ ਨਹੀਂ ਦਾਗ ਪੈਂਦੇ।
ਓਏ ਦਾਗ ਹੀ ਨਹੀਂ ਪਿਆ ਤਾਂ।
ਲੈ ਓਏ ਭਾਜੀ, ਚੈੱਕ ਕਰ ਲੈ, ਕੈਮਰਾ ਲਾ ਕੇ ਲਿਆ ਜਿੰਨਾ ਮਰਜ਼ੀ, ਮੈਂ ਕਹਿੰਦਾ ਲੈਂਸ ਲਾ ਕੇ ਚੈੱਕ ਕਰ ਲੈ, ਕਾਲਾ ਕੀ, ਮੈਂ ਕਿਹਾ 1 ਇੰਚ ਤੱਕ ਦਾ ਦਾਗ ਨਹੀਂ ਜੇ ਪਿਆ।
ਓਏ ਆਹ ਦੇਖੋ, ਸਾਰਾ ਕੋਕ ਫਰਸ਼ ਤੇ ਪਿਆ ਪਰ ਕੁੜਤੇ ਪਜਾਮੇ ਤੇ ਦਾਗ ਨਹੀਂ ਪਿਆ। ਵਾਟਰਪ੍ਰੂਫ ਕੁੜਤਾ ਪਜਾਮਾ, ਭਾਵੇਂ ਚਾਹ ਡੋਲੋ, ਕੋਕ ਡੋਲੋ, ਕੁੜਤੇ ਪਜਾਮੇ ਨੂੰ ਹੋਣਾ ਕੁਛ ਨਹੀਂ। ਉਹ ਵਿਆਹਾਂ ਸ਼ਾਦੀਆਂ ਦੇ ਜਾਂਦੇ ਹੋ, ਖਾਂਦੇ ਪੀਂਦੇ ਦਾਗ ਵੀ ਨਹੀਂ ਕਹਿੰਦੇ ਲੱਗਣਾ ਇੱਥੇ।
ਓਏ ਭਾਜੀ, ਦਾਗ ਦੀ ਗੱਲ ਕਹਿੰਦੇ ਆ, ਲੋਕਾਂ ਦੇ ਕੁੜਤੇ ਪਜਾਮੇ ਪੀਲੇ ਪੈ ਜਾਂਦੇ ਆ, ਗਰੰਟੀ ਕਹਿ ਕੇ ਕਹਿੰਦੇ ਆ, ਜਿਹੜਾ ਬਾਜ਼ਾਰਾਂ ਦੇ ਵਿੱਚ ਇਹ ਕੁੜਤਾ ਪਜਾਮਾ 3-3 ਹਜ਼ਾਰ ਦਾ ਵਿਕਦਾ, ਚੱਕੋ 1500 ਰੁਪਏ ਦੇ ਵਿੱਚ ਲੈ ਜਾਓ, 1500 ਰੁਪਏ ਦੇ ਵਿੱਚ।
ਉਹ ਰੇਟ ਕੀ ਆ ਰੇਟ? ਓਏ ਹੋਏ ਹੋਏ, ਆਹ ਦੇਖੋ ਜੀ, ਸੁਪਰ ਕੁਆਲਿਟੀ ਤੁਹਾਨੂੰ ਦੇਤੀ ਆ ਜਿੱਤੇ ਦਾਗ ਵੀ ਨਹੀਂ ਪੈਂਦਾ।
ਆਹ ਲੇਲਣ ਦਾ ਕੁੜਤਾ ਪਜਾਮਾ ਭਾਜੀ, ਟੌਪ ਕਲਾਸ ਦੀ ਓਰੀਜਨਲ ਕੇਰਲਾ ਦੀ ਲੇਲਣ ਦਾ ਕੁੜਤਾ ਪਜਾਮਾ। ਚਾਹੇ ਤੁਸੀਂ ਰੰਗ ਇਦਾਂ ਦਾ ਲੈਣਾ, ਜਿੱਦਾਂ ਦੇ ਮਰਜ਼ੀ ਲੈ ਲਓ। ਵਾਈਟ ਦੇ ਵਿੱਚ ਭਾਜੀ ਸਾਡੇ ਕੋਲ 50 ਤੋਂ 60 ਤਰ੍ਹਾਂ ਦੀਆਂ ਵੈਰਾਈਟੀਆਂ। ਚੈਲੰਜ ਕਰਕੇ ਕਹਿੰਦੇ ਆ, ਰੇਮੰਡ ਸੀਆਰਾਮ ਦਾ ਨਾਮ ਲੈ ਕੇ ਬਾਜ਼ਾਰਾਂ 'ਚ ਹੁੰਦੀ ਲੁੱਟ। ਭਾਜੀ, ਰੇਮੰਡ ਸੀਆਰਾਮ ਅਸੀਂ ਵੀ ਰੱਖਦੇ ਆ, ਪਰ ਤੁਹਾਡੇ ਫਾਇਦੇ ਨਾਲ ਦਿੰਨੇ ਆ ਸੌਦੇ, ਜੋ ਬਾਜ਼ਾਰਾਂ 'ਚ ਡਬਲ ਰੇਟ ਅੱਧ ਰੇਟ ਕਰਕੇ ਦਿੰਨੇ ਆ, ਚਾਹੇ ਬਲੈਕ।
ਦੇਖੋ, ਵਾਈਟ ਰੰਗ ਵੀ ਦਵਾਂਗੇ, ਵਾਈਟ ਦੇ ਨਾਲ ਬਲੈਕ ਕੁੜਤੇ ਪਜਾਮੇ, ਬਲੈਕ ਦੇ ਵਿੱਚ ਵੀ ਬਹੁਤ ਤਰ੍ਹਾਂ ਦੀ ਕੁਆਲਿਟੀ।
ਆ ਚੱਕੋ ਰੰਗਦਾਰ ਕੁੜਤਾ ਪਜਾਮਾ ਭਾਜੀ, ਗੀਜ਼ਾ ਕਾਟਨ ਦਾ, ਬਾਜ਼ਾਰ 'ਚ 3000 ਤੋਂ ਘੱਟ ਨਹੀਂ ਜੇ ਹੈਗਾ। ਇਹ ਵੀ ਚੱਕੋ ਭਾਜੀ, 700 ਰੁਪਏ ਦਾ ਆਫਰ ਲਾਤੀ ਭਾਜੀ, 700 ਦਾ।
ਦੇਖੋ, ਰੰਗ ਬਹੁਤ ਸਾਡੇ ਕੋਲ, ਜਿਹੜੇ ਮਰਜ਼ੀ ਹੱਥ ਲਾ ਦਿਓ, ਤੁਹਾਨੂੰ ਅਸੀਂ ਹਰ ਤਰ੍ਹਾਂ ਦਾ ਰੰਗ ਕੁੜਤੇ ਪਜਾਮੇ ਦੇ ਦੇਣਾ। ਸ਼ਰਟਾਂ ਦੇ ਸੋ ਚੈੱਕ ਲੈ ਜਾਓ, ਪਲੇਨ ਲੈ ਜਾਓ, ਲਾਈਨਾਂ ਵਾਲੀਆਂ ਲੈ ਜਾਓ, ਤੁਹਾਡੇ ਲਈ ਸ਼ਰਟਾਂ ਦੇ ਵਿੱਚ ਵੀ ਬਹੁਤ ਸਾਰੀ ਰੇਂਜ, ਬਹੁਤ ਸਾਰੀ ਵੈਰਾਈਟੀ, ਕੁਆਲਿਟੀ ਤੁਹਾਨੂੰ ਅਸੀਂ ਦੇ ਦੇਣੀ ਹੈਗੀ ਆ। ਬਾਈ ਜੀ, ਕੋਟ ਪੈਂਟ ਦੀ ਵੀ ਗੱਲ ਕਰ ਲਈਏ ਹੁਣ ਆਪਾਂ। ਆਹ ਕੋਟ ਪੈਂਟ 'ਚ ਰੰਗ ਵੀ ਬਹੁਤ ਆ, ਕੱਪੜਾ ਬਹੁਤ ਨਾ। ਤੁਸੀਂ ਕਹਿੰਦੇ ਹੋ 10,000 ਕੋਟ ਪੈਂਟ 2995 ਚ, ਉਹ ਵੀ ਸਿਲਾਈ ਕਰਕੇ ਕਹਿ ਰਹੇ ਹੋ।
ਓਹੋ ਭਾਜੀ, ਆਹ ਚੈੱਕ ਕਰੋ ਭਾਜੀ, ਕੋਟ ਪੈਂਟ ਤੁਹਾਡੇ ਸਾਹਮਣੇ ਬਣਿਆ ਪਿਆ, ਤਿਆਰ ਖੜਿਆ ਵਾ, 2 ਪੀਸ ਕੋਟ ਪੈਂਟ ਏਦਾਂ ਵਧੀਆ ਸਟਿਚਿੰਗ ਕਰਕੇ। ਮੈਂ ਅੱਜ ਗੱਲ ਕੱਪੜੇ ਦੀ ਨਹੀਂ ਕਰਦਾ, ਅੱਜ ਤੁਹਾਨੂੰ ਖਰੀਆਂ ਗੱਲਾਂ ਸਿੱਧੀਆਂ ਸੁਣਾਉਨੇ ਆ। ਆਹ ਚੱਕੋ, ਜਿਹੜਾ ਬਾਜ਼ਾਰਾਂ ਦੇ ਵਿੱਚ ਕੋਟ ਪੈਂਟ ਦਾ ਰੇਟ 10-10 ਹਜ਼ਾਰ ਰੁਪਇਆ ਸਮਾਈ ਦੇ ਨਾਲ ਆ, ਚੱਕੋ 2995 ਚ ਸੀ ਕੇ ਦੇ ਰਹੇ ਆ ਭਾਜੀ, 2995 ਚ ਸੀ ਕੇ ਦੇ ਰਹੇ ਆ।
ਕੱਪੜਾ ਵਧੀਆ ਆ, ਰੰਗ ਸਾਰੇ ਮਿਲ ਜੂਗੇ ਇਹਦੇ ਵਿੱਚ।
ਭਾਜੀ ਮੈਂ ਕਹਿੰਦਾ ਕੱਪੜੇ ਦੀ ਗੱਲ, ਆ ਚੱਕੋ, ਤੁਸੀਂ ਚੈੱਕ ਕਰੋ ਕੁਆਲਿਟੀ, ਕੁਆਲਿਟੀ ਚੈੱਕ ਕਰੋ ਤੁਸੀਂ।
ਇਹ ਪਾਟ ਜਾਣਾ ਕੱਪੜਾ, ਪਾਟ ਜਾਣਾ ਇਹ।
ਲੋਹਾ ਓਏ ਭਾਜੀ, ਲੋਹਾ ਕੱਪੜਾ, ਲੋਹਾ ਲੋਹਾ ਲੋਹਾ। ਆ ਚੱਕ, ਮੈਂ ਕਹਿਣਾ ਥਾਪੀਆਂ ਲੈ ਲਾ ਧੋਲਿਓ, ਟੋਚਣ ਪਾ ਕੇ ਖਿੱਚ ਲਓ ਇਹ ਕੱਪੜੇ ਨੂੰ, ਹੋਣਾ ਹੀ ਕੱਖ ਨਹੀਂ।
ਦੇਖੋ ਜੀ, ਕੁੜਤੇ ਪਜਾਮੇ ਦੇ ਨਾਲ ਨਾਲ ਕੋਟ ਪੈਂਟ ਦੇ ਕੱਪੜਾ ਵੀ ਲੋਹੇ ਵਰਗਾ ਆ। 10,000 ਵਾਲਾ ਕੋਟ ਪੈਂਟ 2995 ਚ, 3760 ਚ 3 ਪੀਸ।
ਬਿਲਕੁਲ ਹੈਗੀ ਹੈਗੀ ਭਾਜੀ, ਇਟਲੀ ਦੇ ਕੱਪੜੇ ਹੈਗੇ, ਜਿਹੜੀ ਬਾਜ਼ਾਰਾਂ 'ਚ 5-5 ਹਜ਼ਾਰ ਸਮਾਈ ਹੈ, 4500 'ਚ ਸੀ ਕੇ ਦੇ ਦਾਂਗੇ।
ਉਦੋਂ ਉੱਪਰਲੀ ਰੇਂਜ ਹੈ।
ਰੰਗ ਕਲਰ ਬੜੇ ਆ। ਹੁਣ ਡਿਜ਼ਾਈਨਾਂ ਤੁਸੀਂ ਲਾਈਨਿੰਗ ਵਾਲਾ ਲੈ ਲਓ, ਚਾਹੇ ਚੈੱਕ ਦੇ ਵਿੱਚ ਲੈ ਲਓ। ਹੁਣ ਕਈ ਮੇਰੇ ਭਰਾ ਕਹਿਣਗੇ ਸੀਆਰਾਮ ਦਾ ਲੈਣਾ, ਰੇਮੰਡ ਦਾ ਲੈਣਾ। ਉਹ ਭਲੇ ਮਾਨਸੋ ਲੋਕੋ, ਭਲੇ ਮਾਨਸੋ ਲੋਕੋ, ਲੁੱਟ ਨਾ ਕਰਾਓ। ਸੀਆਰਾਮ ਰੇਮੰਡ ਕਹਿ ਕਹਿ ਕੇ ਦੁਕਾਨਦਾਰ ਤੁਹਾਡੀ ਜੇਬਾਂ 'ਚ ਕੈਂਚੀਆਂ ਮਾਰਦੇ ਆ, ਪਰ Matu Shree Dastar Baghapurana ਮੋਗਾ ਰੋਡ ਦਾ ਇਹ ਕੰਮ ਨਹੀਂ। ਅਸੀਂ ਕਹਿੰਦੇ ਕੱਪੜਾ ਵਧੀਆ ਦਵਾਂਗੇ, ਰੇਟ ਜੋ ਅਸੀਂ ਦਵਾਂਗੇ ਪੰਜਾਬ 'ਚੋਂ ਕਿਤੇ ਨਹੀਂ ਮਿਲਦਾ, ਸਟਾਂਪ ਪੇਪਰ ਤੇ ਲਿਖ ਕੇ ਦੇਣ ਨੂੰ ਤਿਆਰ ਆ। 6000 'ਚ ਸੀਆਰਾਮ ਦਾ ਕੋਟ ਪੈਂਟ ਸੀ ਕੇ ਦੇ ਦਾਂਗੇ। ਰੇਮੰਡ ਦਾ ਕੋਟ ਪੈਂਟ ਭਾਜੀ, ਰੇਮੰਡ ਦਾ ਕੋਟ ਪੈਂਟ ਕਹਿ ਕਹਿ ਤੁਹਾਡੇ ਨਾਲ ਦੁਕਾਨਦਾਰ ਲੁੱਟ ਕਰਦੇ ਆ, ਪਰ ਓਰੀਜਨਲ ਰੇਮੰਡ ਆ ਚੈੱਕ ਕਰ ਲਓ। ਕੋਈ ਤਾਂ ਕੰਨੀਆਂ ਤੇ ਲਿਖ ਲਿਖ ਰੇਮੰਡ ਵੇਚ ਜਾਂਦਾ, ਪਰ ਗਾਰੰਟੀ ਨਾਲ ਪੱਕਾ ਬਿੱਲ ਦੇ ਰਹੇ ਆ ਰੇਮੰਡ ਦਾ ਕੱਟ ਕੇ। ਜਿਹੜਾ ਬਾਜ਼ਾਰਾਂ 'ਚ ਕੋਟ ਪੈਂਟ ਦਾ 15-15 ਹਜ਼ਾਰ ਭਾਅ ਲਿੱਤਾ ਜਾਂਦਾ, 6 ਤੋਂ 7000 'ਚ ਸੀ ਕੇ ਦੇ ਦਾਂਗੇ। ਆ ਚੱਕੋ, ਚਾਹੇ ਡੀਸੀ ਸਾਹਿਬ ਆ, ਚਾਹੇ ਐਸਐਸਪੀ ਸਾਹਿਬ ਆ, ਚਾਹੇ ਸਾਡੇ ਭਗਵੰਤ ਮਾਨ ਸੀਐਮ ਸਾਹਿਬ ਆ, ਆ ਬਲੇਜ਼ਰਾਂ ਚੈੱਕ ਦੀਆਂ ਚੈੱਕ ਕਰ ਲਓ। ਕੁੜਤੇ ਪਜਾਮੇ ਦੇ ਨਾਲ ਚੈੱਕ ਦੀਆਂ ਬਲੇਜ਼ਰਾਂ ਟੌਪ ਕਲਾਸ ਦੀਆਂ, ਬਾਜ਼ਾਰਾਂ 'ਚ ਭਾਅ 15-15 ਹਜ਼ਾਰ ਰੁਪਈਆ, ਪਰ ਸਾਡੇ ਕੋਲ 5000 'ਚ ਸੀ ਕੇ ਲੈ ਜਾਓ।
ਦੇਖੋ ਜੀ, ਸਾਡੇ ਕੋਲ ਪਲੇਨ ਕੁੜਤੇ ਪਜਾਮੇ ਦਾ ਹੈਗਾ, ਸਾਡੇ ਕੋਲ ਡਿਜ਼ਾਈਨਰ ਕੁੜਤੇ ਪਜਾਮੇ ਵੀ ਆ। ਤੁਸੀਂ ਹਲਦੀ ਦੇ ਫੰਕਸ਼ਨ ਤੇ ਜਾਣਾ, ਜਾਗੋ ਤੇ ਜਾਣਾ, ਨਾਈਟ ਪਾਰਟੀ ਜਾਣਾ, ਉਹ ਤੁਹਾਨੂੰ ਥੀਮ ਬਣਾ ਕੇ ਦੇ ਦਾਂਗੇ। ਥੀਮ ਇੱਕੋ ਹੀ ਤਰ੍ਹਾਂ ਦੇ 20-20 ਕੁੜਤੇ ਪਜਾਮੇ ਭਾਵੇਂ ਸਾਡੇ ਕੋਲ ਲੈ ਜਾਓ, ਡਿਜ਼ਾਈਨਰ ਰੰਗ ਬਹੁਤ ਹੈਗੇ ਆ। ਉਸ ਤੋਂ ਬਾਅਦ ਤੁਸੀਂ ਲੈਣੀਆਂ ਸ਼ੇਰਵਾਨੀਆਂ, ਸ਼ੇਰਵਾਨੀਆਂ ਨਾਲ ਨਾਲ ਤੁਸੀਂ ਲੈਣੀਆਂ ਡਿਜ਼ਾਈਨਰ ਬਾਸਕਟਾਂ, ਮਤਲਬ ਹਰ ਇੱਕ ਚੀਜ਼ ਤੁਹਾਨੂੰ ਬਹੁਤ Super Quality ਦੇ ਮਿਲ ਜਾਣੀ ਆ। ਰੰਗ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਬੇਸ਼ੁਮਾਰ ਮਿਲ ਜਾਣੇ ਹੈਗੇ ਆ।
ਦੇਖੋ ਜੀ, ਸਾਡੇ ਕੋਲ ਸ਼ੇਰਵਾਨੀਆਂ ਜਿਹੜੀਆਂ ਬਾਜ਼ਾਰਾਂ 'ਚ 10-10 ਹਜ਼ਾਰ ਕੱਲਾ ਰੈਂਟ ਆ, ਤੁਸੀਂ ਸਾਡੇ ਕੋਲ ਸਟਿਚ ਕਰਾ ਸਕਦੇ ਹੋ 5 ਤੋਂ 6 ਹਜ਼ਾਰ ਦੇ ਵਿੱਚ। ਦੇਖੋ ਹੁਣ ਸਿੱਧੀ ਜੀ ਗੱਲ ਆ, ਸਾਡੇ ਕੋਲ ਡੱਬੀ ਵੱਡੀ ਵੱਡੀ ਪ੍ਰੈਜੈਂਟੇਸ਼ਨ ਹੈ ਨਹੀਂ। ਆਮ ਦੁਕਾਨਦਾਰ 50-50 ਸਾਲ ਪੁਰਾਣੇ, ਅਸੀਂ 50 ਸਾਲ ਪੁਰਾਣੇ ਨਹੀਂ ਹੈਗੇ। Matu Shree Dastar ਮੋਗਾ ਰੋਡ ਤੇ ਕੱਲੀ ਇੱਕੋ ਹੀ ਵੱਡਾ ਮਾਲ ਹੈ ਜਿੱਥੇ ਹਰ ਇੱਕ ਚੀਜ਼ ਮਿਲਦੀ ਹੈ। ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਾਸਕਟਾਂ ਤਾਂ ਮਿਲਦੀਆਂ ਹੀ ਆ, ਨਾਲ ਤੁਹਾਨੂੰ ਅਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ, ਗਾਊਨ, ਪ੍ਰਿੰਟ ਸੂਟਾਂ ਤੇ ਵੀ ਬਹੁਤ ਭਾਰੀ ਸੇਲ ਲੱਗੀ ਹੈ। ਇਸ ਵਾਰ ਗਰਮੀ 'ਚ ਕਿਸੇ ਹੋਰ ਦੁਕਾਨਦਾਰ ਕੋ ਜਾਣ ਦੀ ਬਜਾਏ ਤੁਸੀਂ Matu Shree Dastar ਬਾਘੇਪੁਰਾਣੇ ਆਓ, ਜਿੱਥੇ ਆਫਰ ਤੁਹਾਡੇ ਫਾਇਦੇ ਦੇ ਲੱਗੇ ਆ ਤੇ ਕੁਆਲਿਟੀ ਵਧੀਆ ਦੇ ਰਹੇ ਆ।
ਦੇਖੋ ਜੀ, ਇੱਥੇ ਡਿਜ਼ਾਈਨਰ ਕੋਟ ਪੈਂਟ, ਜਿਹੜੇ ਕੋਟ ਪੈਂਟ ਤੁਸੀਂ ਬਾਜ਼ਾਰ 'ਚ ਆ ਕੇ 35-35 ਹਜ਼ਾਰ 'ਚ ਇਦਾਂ ਦੇ ਕਢਾਈਆਂ ਵਾਲੇ ਲੈਂਦੇ ਹੋ, ਸਾਡੇ ਕੋਲ ਆ ਜਾਓ, 30-35 ਹਜ਼ਾਰ ਵਾਲਾ ਕੋਟ ਪੈਂਟ ਸਿਰਫ 13,000 ਰੁਪਏ 'ਚ ਇਦਾਂ ਕਢਾਈ ਕੱਢੀ ਸਿਲਾਈ ਕਰਕੇ ਦਵਾਂਗੇ। ਉਹ ਡਿਜ਼ਾਈਨਰ ਤਾਂ ਜਿਹੜੇ ਦਰਜੀ ਆ ਸਿਲਾਈ ਲਈ ਜਾਂਦੇ 13-13 ਹਜ਼ਾਰ, ਪਰ ਤੁਹਾਨੂੰ ਅਸੀਂ 13,000 'ਚ ਕੱਪੜਾ ਵੀ Super Quality ਦਾ ਤੇ ਸਿਲਾਈ ਕਰਕੇ ਦਵਾਂਗੇ। ਸਿਰਫ 13,000 'ਚ ਡਿਜ਼ਾਈਨਰ ਕੋਟ ਪੈਂਟ ਦਵਾਂਗੇ। ਕੁੜਤੇ ਪਜਾਮੇ ਉੱਤੇ ਪਾਉਣ ਲਈ ਤੁਸੀਂ ਇਦਾਂ ਦੀ ਬਲੇਜ਼ਰ ਦੇ ਨਾਲ ਬਣਾਉਣਾ, ਇਹ ਵੀ ਦਵਾਂਗੇ। ਇਹਦੇ ਵਿੱਚ ਵੀ ਰੰਗ ਡਿਜ਼ਾਈਨ ਬਹੁਤ ਆ। ਮਤਲਬ ਤੁਹਾਡੇ ਵਿਆਹ ਸ਼ਾਦੀਆਂ ਪਾਰਟੀਆਂ ਨੂੰ ਚਾਰ ਚੰਦ ਲਾਊਗਾ Matu Shree Dastar. ਵੱਡੇ ਫਾਇਦੇ, ਵੱਡੀਆਂ ਆਫਰਾਂ। Matu Shree Dastar Baghapurana ਮੋਗਾ ਰੋਡ ਦੇ ਉੱਤੇ ਇਹ ਜਿਹੜਾ ਸਟੋਰ ਹੈਗਾ ਆ, ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣ ਕੇ ਨਹੀਂ ਤਾਂ ਫੋਨ ਕਰ ਲਿਓ। ਕੈਮਰਾਮੈਨ ਆਕਾਸ਼ ਦੇ ਨਾਲ Hardip Singh Taggar, Saanjh TV, Baghapurana.